ਕਾਰਪੋਰੇਟ ਘਰਾਣੇ ਜਿੰਨੇ ਵੀ ਆ, ਇਹ ਸਾਰੇ ਕਹਿੰਦੇ ਪ੍ਰਾਈਵੇਟ ਤੁਹਾਨੂੰ ਅਸੀਂ ਖੇਤੀ ਸਿਖਾਵਾਂਗੇ। ਕੀ ਗੱਲ, ਸਾਨੂੰ ਖੇਤੀ ਨਹੀਂ ਆਉਂਦੀ? ਸਾਡੇ ਬਜ਼ੁਰਗ ਤਾਂ ਕੁੱਬੇ ਹੋ ਗਏ ਵਾਹਣ ਪੱਧਰ ਕਰਦੇ ਕਰਦੇ, ਸਾਡਾ ਤਾਂ ਪੰਜ ਸਾਲ ਦਾ ਜਵਾਕ ਫੋੜ ਤੇ ਬਹਿ ਜਾਂਦਾ। ਇਹ ਕਹਿੰਦੇ ਤੁਹਾਨੂੰ ਖੇਤੀ ਨਹੀਂ ਆਉਂਦੀ, ਅਸੀਂ ਸਿਖਾਵਾਂਗੇ। ਉਹ ਭਰਾਵੋ, ਇਹਨਾਂ ਨੂੰ ਆਪਾਂ ਨੂੰ ਮੂੰਹ ਮੋੜਨਾ ਪੈਣਾ ਇਹਨਾਂ ਦਾ, ਇਹਨਾਂ ਤੋਂ ਛੁਟਕਾਰਾ ਕਰੋ। ਆਪਣੇ ਪੁਰਖਿਆਂ ਲਈ ਦੇਖੋ, ਆਪਣੇ ਪੁਰਖਿਆਂ ਨੇ ਮੁਫਤ 'ਚ ਕੋਈ ਚੀਜ਼ ਨਹੀਂ ਲਈ ਸੀ। ਪਿੱਛੇ ਨੂੰ ਦੇਖੋ, ਜੱਸਾ ਸਿੰਘ ਆਹਲੂਵਾਲੀਆ, ਜਦੋਂ ਅਬਦਾਲੀ ਨੇ ਉਹਨੂੰ ਕਿਹਾ ਸੀ ਨਾ ਬਈ ਸਾਡੇ ਨਾਲ ਸਮਝੌਤਾ ਕਰ ਲੈ, ਉਹ ਕਹਿੰਦਾ ਕਾਹਦਾ ਸਮਝੌਤਾ? ਕਹਿੰਦਾ ਸਾਡੇ ਨਾਲ ਰਲ ਕੇ ਚੱਲ, ਤੈਨੂੰ ਫ੍ਰੀ ਦੇ ਵਿੱਚ ਲਾਹੌਰ ਦੇ ਦਿੰਦੇ। ਉਹ ਸਾਡੇ ਪੁਰਖੇ ਸੀਗੇ ਜਿਨ੍ਹਾਂ ਨੇ ਕਿਹਾ ਉਹ ਲਾਹੌਰ ਤੇਰੇ ਪਿਓ ਦਾ ਨਹੀਂ, ਜੇ ਅਸੀਂ ਲਾਹੌਰ ਲੈਣ ਦਾ ਇਰਾਦਾ ਹੋ ਗਿਆ ਅਸੀਂ ਜੁੱਤੀ ਦੀ ਨੋਕ ਤੇ ਲੈ ਲਾਂਗੇ। ਉਹ ਫ੍ਰੀ ਦੇ ਵਿੱਚ ਸਾਡੇ ਪੁਰਖਿਆਂ ਨੇ ਤਾਂ ਲਾਹੌਰ ਨਹੀਂ ਲਿਆ ਸੀ, ਤਾਂ ਅਸੀਂ ਤਾਂ ਹੁਣ ਛੋਟੀਆਂ ਛੋਟੀਆਂ ਚੀਜ਼ਾਂ ਤੇ ਵਿਕਣ ਲੱਗ ਗਏ। ਇਹ ਸਰਕਾਰਾਂ ਤੋਂ ਕੁਝ ਨਹੀਂ ਮਿਲਦਾ। ਜਿੰਨੀਆਂ ਸਰਕਾਰਾਂ ਆਈਆਂ ਸੱਤਰ ਬਹੱਤਰ ਸਾਲ ਤੋਂ ਦੇਖ ਲਓ, ਆਪਾਂ ਉਹਨਾਂ ਦੇ ਅਧੀਨ ਹੋਏ ਆ। ਉਹਨਾਂ ਨੇ ਕੋਈ ਸਰਕਾਰ ਦਾ ਵੀ ਤੁਸੀਂ ਲਾ ਕੇ ਦੇਖ ਲਿਓ, ਠੰਡੇ ਦਿਮਾਗ ਨਾਲ ਸੋਚੋ ਕੀ ਆਪਾਂ ਨੂੰ ਦਿੱਤਾ। ਪਾਣੀ ਆਪਣਾ ਖੋਹਿਆ, ਆ ਚੌਲ ਤਾਂ ਆਪਣੀ ਫਸਲ ਹੀ ਨਹੀਂ ਸੀ, ਆਪਣਾ ਖਾਈਆ ਨਹੀਂ ਇਹ। ਉਦੋਂ ਇਹਨਾਂ ਨੇ ਹਰੀ ਕ੍ਰਾਂਤੀ ਲਿਆ ਕੇ, ਉਦੋਂ ਜਦੋਂ ਅਮਰੀਕਾ ਤੋਂ ਆਉਂਦਾ ਹੁੰਦਾ ਸੀ ਅਨਾਜ, ਮਹਿੰਗੇ ਭਾਅ ਤੇ ਖਰੀਦਦੇ ਸੀ, ਉਦੋਂ ਆਪਾਂ ਨੂੰ ਇਹ ਮਿੰਨਤਾਂ ਕਰਦੇ ਸੀ ਅਨਾਜ ਉਗਾਓ, ਆਪਣੀਆਂ ਮਿੰਨਤਾਂ ਕਰਦੇ ਸੀ ਅਨਾਜ ਉਗਾਓ। ਹੁਣ ਅਨਾਜ ਉਗਾਤਾ ਤੇ ਹੁਣ ਇਹਨਾਂ ਦਾ ਭਰ ਗਿਆ ਢਿੱਡ, ਤੇ ਹੁਣ ਇਹ ਆਪਣੇ ਅਨਾਜ ਤੇ ਠੁੱਡੇ ਮਾਰਦੇ ਆ। ਆ ਤੁਹਾਡੇ ਸਾਹਮਣੇ ਹੁਣ ਝੋਨੇ ਤੇ ਹੋਇਆ ਹੀ ਆ, ਤੇ ਹੁਣ ਆ ਕਣਕ ਤੇ ਵੀ ਆ, ਤੇ ਗਾਂਹ ਵਾਲਾ ਝੋਨਾ ਤਾਂ ਪੱਕਾ ਹੀ ਆ ਵੀ ਜਿਹੜਾ ਉਹਨੇ ਖਰੀਦਣਾ ਹੀ ਨਹੀਂ ਇਹਨਾਂ ਨੇ, ਕਿਉਂਕਿ ਇਹਨਾਂ ਦਾ ਢਿੱਡ ਭਰਿਆ ਹੋਇਆ। ਵੀਰੋ, ਇਹ ਆਪਾਂ ਨੂੰ ਸੋਚਣਾ ਪੈਣਾ ਤੇ ਹੰਭਲਾ ਮਾਰਨਾ ਪੈਣਾ। ਇੱਕ ਛੇ ਮਹੀਨੇ ਆਪਣਾ ਕਿਤੇ ਏਕਾ ਹੋ ਜੇ, ਛੇ ਮਹੀਨੇ ਫਸਲ ਨਾ ਬੀਜੀਏ ਤੇ ਆਪਣੇ ਇਹਨਾਂ ਦੇ ਨੱਕ 'ਚ ਦਮ ਆ ਜਾਊਗਾ।
ਪਰ ਅਸੀਂ ਏਕਾ ਕਰ ਨਹੀਂ ਸਕਦੇ। ਆਪਣੇ ਕੋਲ ਕੀ ਨਹੀਂ ਹੁੰਦਾ। ਹੁਣ ਤਿੰਨ ਕਾਨੂੰਨ ਕੀਤੇ ਸੀ, ਉਹ ਤਿੰਨ ਕਾਨੂੰਨਾਂ ਦੇ ਵਿੱਚ ਕੀ ਸੀਗਾ? ਉਹਦੇ ਵਿੱਚ ਆਪਾਂ ਨੂੰ ਇਹਨਾਂ ਨੇ ਜਮਾਂ ਬੁੱਧੂ ਬਣਾਇਆ ਕਿਸਾਨ ਨੂੰ। ਕਹਿੰਦੇ ਜੀ ਜੇ ਕੋਈ ਬਾਹਰਲਾ ਫਸਲ ਖਰੀਦ ਗਿਆ ਤੇ ਤੁਸੀਂ ਕੋਰਟ ਕੇਸ ਨਹੀਂ ਕਰ ਸਕਦੇ। ਉਹਦੇ 'ਚ ਇਹਨਾਂ ਨੇ ਕਿਹਾ ਕੀ ਆ? ਕਹਿੰਦੇ ਕੋਰਟ ਕੇਸ ਤਾਂ ਨਹੀਂ ਕਰ ਸਕਦੇ ਬਈ ਜੱਟ ਕੋਲੇ ਵੇਹਲ ਹੀ ਹੈ ਨਹੀਂ। ਜਿਹੜਾ ਸਭ ਤੋਂ ਜ਼ਿਆਦੇ ਇਹ ਕੋਰਟ 'ਚ ਕਿੱਥੇ ਜਾਊਗਾ ਕਿਸਾਨ? ਉਹ ਪਤੰਦਰੋਂ ਅੱਸੀ ਪਰਸੈਂਟ ਤਾਂ ਕਿਸਾਨਾਂ ਦੇ ਚੱਲਦੇ ਆ ਕੇਸ, ਅੱਸੀ ਪਰਸੈਂਟ ਕਿਸਾਨਾਂ ਦੇ ਕੇਸ ਆ। ਕੋਰਟ ਕੋਰਟ ਕਚਹਿਰੀਆਂ ਜ਼ਿਮੀਂਦਾਰਾਂ ਦੇ ਸਿਰ।